ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਤੇ ਸੀਨੀਅਰ ਅਕਾਲੀ ਆਗੂ ਬਿਕਰਮ ਮਜੀਠੀਆ ਦੀ। ਬਿਕਰਮ ਮਜੀਠੀਆ ਪਿਛਲੇ ਕਾਫੀ ਦਿਨਾਂ ਤੋਂ ਨਾਭਾ ਜੇਲ੍ਹ ਵਿੱਚ ਬੰਦ ਹੈ ਔਰ ਕਈ ਅਫਵਾਹਾਂ ਉਹਨਾਂ ਦੇ ਜੇਲ੍ਹ ਬੈਰਕ ਨੂੰ ਲੈ ਕੇ ਅਕਸਰ ਸੁਣਦੇ ਆ। ਕਦੇ ਸੁਣਿਆ ਕਿ ਸਰਾਣਾ ਮੰਗ ਰਿਹਾ, ਕਦੇ ਜੇਲ੍ਹ ਬੈਰਕ ਜਿਹੜੀ ਚੇਂਜ ਕਰਨ ਦੀ ਗੱਲਬਾਤ ਚੱਲ ਰਹੀ ਹੈ। ਤਾਂ ਇਸੇ ਤਰ੍ਹਾਂ ਉਹਨਾਂ ਦੇ ਵਕੀਲਾਂ ਦੇ ਪੈਨਲ ਵੱਲੋਂ ਉਹਨਾਂ ਦੀ ਜ਼ਮਾਨਤ ਅਰਜ਼ੀ ਵੀ ਮਾਨਯੋਗ ਅਦਾਲਤ ਵਿੱਚ ਲਾਈ ਹੈ ਤੇ ਨਾਲ ਇੱਕ ਅਰਜ਼ੀ ਇਹ ਵੀ ਚੱਲ ਰਹੀ ਹੈ ਕਿ ਕਿਉਂ ਨਾ ਹਰ ਪੇਸ਼ੀ ਤੇ ਬਿਕਰਮ ਮਜੀਠੀਆ ਨੂੰ ਫਿਜ਼ੀਕਲ ਤੌਰ ਤੇ ਪੇਸ਼ ਕੀਤਾ ਜਾਵੇ, ਕਿਉਂਕਿ ਅਕਸਰ ਦੇਖਦੇ ਹਾਂ ਕਿ ਜਦੋਂ ਵੀ ਬਿਕਰਮ ਮਜੀਠੀਆ ਨੂੰ ਪੇਸ਼ੀ ਲਈ ਲਿਆਂਦਾ ਜਾਂਦਾ ਹੈ ਤਾਂ ਅੱਧੇ ਪੰਜਾਬ ਦੀ ਪੁਲਿਸ ਸੁਰੱਖਿਆ ਵਜੋਂ ਤੈਨਾਤ ਕੀਤੀ ਜਾਂਦੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਕਈ ਦਰਜਨ ਦੇ ਕਰੀਬ ਗੱਡੀਆਂ ਉਹਨਾਂ ਦੇ ਕਾਫਲੇ 'ਚ ਲੱਗਦੀਆਂ, ਭਾਰੀ ਪੁਲਿਸ ਫੋਰਸ ਨਾਲ ਲਾਈ ਜਾਂਦੀ ਹੈ ਤੇ ਇੱਥੋਂ ਤੱਕ ਕਿ ਇੱਕ VIP route ਜਿਹੜਾ ਜੇਲ੍ਹ ਤੋਂ ਲੈ ਕੇ ਮੋਹਾਲੀ ਅਦਾਲਤ ਤੱਕ ਲਾਇਆ ਜਾਂਦਾ। ਜਿੰਨੀ ਦੇਰ ਤੱਕ ਬਿਕਰਮ ਮਜੀਠੀਆ ਵਾਪਸ ਪੇਸ਼ੀ ਤੋਂ ਜੇਲ੍ਹ ਤੱਕ ਨਹੀਂ ਪਹੁੰਚ ਜਾਂਦੇ, ਉਨੀ ਦੇਰ ਤੱਕ ਉਹ VIP route Punjab police ਦੇ ਜਵਾਨ ਸੜਕਾਂ ਦੇ ਉੱਪਰ ਖੜੇ ਰਹਿੰਦੇ ਨੇ। ਸੋ ਇਸ ਕਰਕੇ ਅੱਜ ਇਹ ਤਿੰਨੋਂ ਜਿਹੜੀਆਂ ਪਟੀਸ਼ਨਾਂ ਦੀ ਸੁਣਵਾਈ ਹੋਈ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਈ, ਤਾਂ ਉਸ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਨੇ ਵੀ ਆਪਣਾ ਪੱਖ ਪੇਸ਼ ਕੀਤਾ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਉਹਨਾਂ ਦੀ ਜ਼ਮਾਨਤ ਅਰਜ਼ੀ ਜਿਸ ਦੀ ਸੁਣਵਾਈ ਪਿਛਲੇ ਹਫ਼ਤੇ ਹੋਈ, ਉਸ ਸਮੇਂ ਪੰਜਾਬ ਸਰਕਾਰ ਨੇ ਇੱਕ ਹਫ਼ਤਾ ਮੰਗਿਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਉਹ ਆਪਣਾ ਪੱਖ ਪੇਸ਼ ਕਰਨਗੇ, ਤਾਂ ਅੱਜ ਉਹਨਾਂ ਨੇ ਆਪਣਾ ਪੱਖ ਪੇਸ਼ ਕੀਤਾ। ਸੋ ਉਹਨਾਂ ਦੀ ਜ਼ਮਾਨਤ ਅਰਜ਼ੀ ਤੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ 30 ਜੁਲਾਈ ਦੀ ਤਰੀਕ ਪਾ ਦਿੱਤੀ ਹੈ। ਹੁਣ ਇਸ ਮਾਮਲੇ ਤੇ ਸੁਣਵਾਈ 30 ਜੁਲਾਈ ਨੂੰ ਹੋਏਗੀ। ਤਾਂ ਕੀ ਜ਼ਮਾਨਤ ਹੋਏਗੀ ਜਾਂ ਨਹੀਂ ਹੋਏਗੀ, ਕੀ ਮਾਨਯੋਗ ਅਦਾਲਤ ਉਹਨਾਂ ਨੂੰ ਜ਼ਮਾਨਤ ਦੇਵੇਗੀ, ਵੀ ਅਜੇ 30 ਜੁਲਾਈ ਨੂੰ ਪਤਾ ਲੱਗੇਗਾ। 30 ਜੁਲਾਈ ਨੂੰ ਅਜੇ ਬਹਿਸ ਹੋਣੀ ਹੈ, ਬਹਿਸ ਤੋਂ ਬਾਅਦ ਫਿਰ ਉਸ ਦਾ ਫੈਸਲਾ ਆਏਗਾ। ਸੋ ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਬੈਰਕ ਬਦਲਣ ਵਾਲੀ। ਸੋ ਦੱਸਿਆ ਜਾ ਰਿਹਾ ਕਿ ਬਿਕਰਮ ਮਜੀਠੀਆ ਮੰਗ ਕਰ ਰਹੇ ਨੇ ਲਗਾਤਾਰ ਕਿ ਉਹਨਾਂ ਦੀ ਬੈਰਕ ਬਦਲੀ ਜਾਵੇ, ਤੇ ਉਸ ਨੂੰ ਲੈ ਕੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਇੱਕ ਅਰਜ਼ੀ ਲਾਈ ਗਈ। ਸੋ ਬੈਰਕ ਬਦਲਣ ਨੂੰ ਲੈ ਕੇ ਜੋ ADGP ਜੇਲ੍ਹਾਂ ਨੇ, ਉਹਨਾਂ ਨੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕੱਲ੍ਹ ਉਹਨਾਂ ਨੇ ਰਿਪੋਰਟ ਪੇਸ਼ ਕੀਤੀ। ਸੋ ਉਸ ਦੀ ਸੁਣਵਾਈ 2 ਅਗਸਤ ਨੂੰ ਹੋਵੇਗੀ। 2 ਅਗਸਤ ਨੂੰ ਕੀ ਬੈਰਕ ਬਦਲੀ ਜਾਏਗੀ, ਨਹੀਂ ਬਦਲੀ ਜਾਏਗੀ, 2 ਅਗਸਤ ਨੂੰ ਪਤਾ ਲੱਗੇਗਾ। ਪਰ ਕੱਲ੍ਹ ਤੋਂ ਅੱਜ ਤੱਕ, ਜੋ ਕੱਲ੍ਹ ਇਸ ਮਾਮਲੇ ਦੀ ਸੁਣਵਾਈ ਹੋਈ, 2 ਅਗਸਤ ਤੱਕ ਅਜੇ ਵੀ ਬਿਕਰਮ ਮਜੀਠੀਆ ਨੂੰ ਉਸੇ ਜੇਲ੍ਹ ਵਿੱਚ ਰਹਿਣਾ ਪਏਗਾ। ਸੋ ਤੀਜੀ ਪਟੀਸ਼ਨ ਜਿਹੜੀ ਬਿਕਰਮ ਮਜੀਠੀਆ ਨੂੰ ਲੈ ਕੇ ਫਿਜ਼ੀਕਲ ਤੌਰ ਤੇ ਪੇਸ਼ ਹੋਣ ਨੂੰ ਲੈ, ਸੋ ਉਸ ਦੀ ਸੁਣਵਾਈ 28 ਜੁਲਾਈ ਨੂੰ ਹੋਏਗੀ। ਤਾਂ ਹੁਣ ਇਹ ਵੇਖਣਾ ਹੋਏਗਾ ਕਿ ਕੀ 28 ਜੁਲਾਈ ਨੂੰ ਮਾਨਯੋਗ ਅਦਾਲਤ ਫੈਸਲਾ ਕੀ ਸੁਣਾਏਗੀ, ਕੀ ਉਹਨਾਂ ਨੂੰ ਫਿਜ਼ੀਕਲ ਤੌਰ ਤੇ ਹਰ ਪੇਸ਼ੀ ਤੇ ਲਿਆਂਦਾ ਜਾਵੇਗਾ ਜਾਂ ਫਿਰ ਬਿਕਰਮ ਮਜੀਠੀਆ ਨੂੰ ਹਰ ਪੇਸ਼ੀ ਤੇ ਵੀਡੀਓ ਕਾਨਫਰੰਸਿੰਗ ਜ਼ਰੀਏ ਪੇਸ਼ ਕੀਤਾ ਜਾਏਗਾ ਤੇ ਵੀਡੀਓ ਕਾਨਫਰੰਸਿੰਗ ਜ਼ਰੀਏ ਉਹਨਾਂ ਦੀ ਪੇਸ਼ੀ ਹੋਏਗੀ। ਸੋ ਇਹ ਅਜੇ ਜਿਹੜੀਆਂ ਤਰੀਕਾਂ ਪਈਆਂ ਨੇ, ਉਹਦੇ 'ਚ 30 ਜੁਲਾਈ, 2 ਅਗਸਤ ਤੇ 28 ਜੁਲਾਈ। ਸੋ ਉਹਨਾਂ ਸਮਿਆਂ ਦੇ ਵਿੱਚ ਮਾਨਯੋਗ ਅਦਾਲਤ ਕੀ ਫੈਸਲਾ ਦੇਗੀ, ਉਹ ਅਜੇ ਉਸ ਸਮੇਂ ਤੇ ਵੇਖਣਾ ਹੋਏਗਾ। ਪਰ ਉਸ ਤੋਂ ਪਹਿਲਾਂ ਜੋ ਬਿਕਰਮ ਮਜੀਠੀਆ ਦਾ ਲੀਗਲੀ ਪੈਨਲ ਹੈ, ਸੋ ਉਹ ਪੈਨਲ ਲਗਾਤਾਰ ਪੰਜਾਬ ਸਰਕਾਰ ਤੇ ਇਲਜ਼ਾਮ ਲਾ ਰਿਹਾ। ਸੋ ਇਹ ਵੀ ਕਹਿ ਰਿਹਾ ਕਿ ਫੈਬਰੀਕੇਟ ਕੀਤਾ ਜਾ ਰਿਹਾ, ਬਿਕਰਮ ਮਜੀਠੀਆ ਨੂੰ ਫਸਾਉਣ ਦੇ ਲਈ ਵੱਖ-ਵੱਖ ਲੋਕਾਂ ਨੂੰ ਵਿਜੀਲੈਂਸ ਗ੍ਰਿਫਤਾਰ ਕਰ ਰਹੀ ਹੈ, ਉਹਨਾਂ ਨੂੰ ਪਰਦੇ ਪਿੱਛੋਂ ਗ੍ਰਿਫਤਾਰੀਆਂ ਪਾ ਕੇ, ਕਈ ਵਾਰ ਗ੍ਰਿਫਤਾਰੀ ਨਹੀਂ ਵੀ ਪੈਂਦੀ ਤਾਂ ਉਹਨਾਂ ਨੂੰ ਰਾਉਂਡ ਅਪ ਕੀਤਾ ਜਾਂਦਾ, ਉਸ ਤੋਂ ਬਾਅਦ ਉਹਨਾਂ ਨੂੰ ਉਕਸਾਇਆ ਜਾਂਦਾ ਜਾਂ ਕਈ ਵਾਰ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਕਿ ਤੁਸੀਂ ਬਿਕਰਮ ਮਜੀਠੀਆ ਦੇ ਖਿਲਾਫ ਆਪਣੀ ਗਵਾਹੀ ਦਿਓ। ਸੋ ਇੱਕ ਵਾਰ ਆਪਾਂ ਨਜ਼ਰ ਮਾਰਦੇ ਹਾਂ ਕਿ ਬਿਕਰਮ ਮਜੀਠੀਆ ਦੇ ਲੀਗਲੀ ਪੈਨਲ ਦਾ ਕੀ ਕਹਿਣਾ।
ਤੁਸੀਂ ਅਦਾਲਤਾਂ ਦੇ ਵਿੱਚ ਨੋਟ ਕਰਿਓ, ਅੱਜ ਵੀ ਬਿਕਰਮ ਜੀ ਦਾ ਕੇਸ ਲੱਗਿਆ। ਜਿੱਦਣ ਬਿਕਰਮ ਜੀ ਨੂੰ ਪੇਸ਼ ਕਰਨਾ ਹੁੰਦਾ ਅਦਾਲਤ ਦੇ ਵਿੱਚ, ਕੁੜਤੇ ਪਜਾਮੇ ਨੀਲੀਆਂ ਪੱਗਾਂ ਵਾਲੇ ਬੰਦੇ ਉਹ ਪਤਾ ਨਹੀਂ ਕਿੱਥੋਂ ਅਦਾਲਤ ਆ ਕੇ ਵੜ ਜਾਂਦੇ ਨੇ। ਅਕਾਲੀ ਦਲ ਦੇ ਤਾਂ ਵਕੀਲਾਂ ਨੂੰ ਨਹੀਂ ਜਾਣਦੇ ਰਹੇ ਔਰ ਉਹ ਸਾਰੇ ਅਦਾਲਤਾਂ ਦੇ ਬਾਹਰ ਬੈਠੇ ਹੁੰਦੇ ਨੇ। ਕਿਉਂ? ਕਿਉਂਕਿ ਕੱਲ ਨੂੰ ਉੱਥੇ ਉਹਨਾਂ ਤੋਂ ਕੁਝ ਐਸੀ ਘਟਨਾ ਕਰਾ ਦੇਣੀ ਹੈ, ਮੁੜ ਕੇ ਪੁਲਿਸ ਨੇ ਕਹਿਣਾ ਜੀ ਇਹ ਤਾਂ ਅਕਾਲੀ ਦਲ ਦੇ ਵਰਕਰ ਆਏ ਸੀ, ਉਹ ਕਰ ਗਏ। ਉਹ ਸਾਰੇ ਪੰਜਾਬ ਪੁਲਿਸ ਦੀ ਇੰਟੈਲੀਜੈਂਸ ਦੇ ਬੰਦੇ ਨੇ। ਕੌਣ ਉਹਨਾਂ ਨੂੰ ਅਦਾਲਤ ਦੇ ਵਿੱਚ ਵਾੜਦਾ ਹੈ? ਇਸ ਗੱਲ ਦਾ ਵੀ ਐਸਐਸਪੀ ਸਾਹਿਬ ਨੂੰ ਜਵਾਬ ਦੇਣਾ ਪੈਣਾ ਹੈ, ਕਿਉਂਕਿ ਹੁਣ ਫਰਸਟ੍ਰੇਸ਼ਨ ਦੇ ਵਿੱਚ ਆ ਕੇ ਇਹ ਵਕੀਲ ਸਾਹਿਬਾਨਾਂ ਨੂੰ ਹੱਥ ਪਾਉਣਾ ਸ਼ੁਰੂ ਹੋ ਗਏ ਨੇ, ਜਿਹਦੀ ਕਿ ਅੱਜ ਰਵਿੰਦਰ ਸੈਂਪਲਾ ਸਾਹਿਬ ਨੇ ਬਾਰ ਕਾਉਂਸਲ ਨੂੰ ਵੀ ਕੰਪਲੇਂਟ ਕੀਤੀ ਹੈ, ਕਿਉਂਕਿ ਵਕੀਲ ਨੂੰ ਸਿੱਧਾ ਹੱਥ ਨਹੀਂ ਪਾ ਸਕਦੇ। ਜਿੱਥੇ ਤੱਕ ਜਾ ਸਕਦੇ ਨੇ, ਜਿੱਥੇ ਇੱਕ ਲਾਈਨ ਹੁੰਦੀ ਹੈ ਨਾ, ਲਾਈਨ ਤੇ ਖੜ ਕੇ ਵੀ ਇਹ ਵਕੀਲ ਸਾਹਿਬਾਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਤਾਂ ਪੁਲਿਸ ਫਿਰ ਘਰ ਤੱਕ ਆਊਗੀ, ਵਕੀਲਾਂ ਦੇ ਘਰ ਤੱਕ ਹੀ ਆਉਂਗੇ ਤੁਸੀਂ ਫਿਰ। ਤੇ ਇਹ ਚੀਜ਼ਾਂ ਨੂੰ ਬੜਾ ਸਟਰੋਂਗਲੀ ਆਬਜੈਕਟ ਕਰਦੇ ਆ, ਬਾਰ ਕਾਉਂਸਲ ਨੂੰ ਕੰਪਲੇਂਟ ਦੇ ਰਹੇ ਆ। ਤੇ ਇਹ ਚੀਜ਼ ਜੇ ਦੁਬਾਰਾ ਅਦਾਲਤ ਦੇ ਵਿੱਚ ਕੀਤੀ ਗਈ ਤਾਂ ਉਹਦੇ ਲਈ ਜ਼ਿੰਮੇਵਾਰ ਪੰਜਾਬ ਦੇ ਡੀਜੀਪੀ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਣਗੇ। ਔਰ ਸੋਬਤੀ ਸਾਹਿਬ ਤੁਹਾਨੂੰ ਡਿਟੇਲ ਦੇ ਵਿੱਚ ਦੱਸਣਗੇ, ਕਿਉਂਕਿ ਇੱਕ ਵਕੀਲ ਸਾਹਿਬ ਦਾ ਹੋਰ ਜ਼ਿਕਰ ਹੈ, ਕਿਰਨਪ੍ਰੀਤ ਮੋਨੂ ਸਾਹਿਬ, ਜਿਹੜੇ ਕਿ ਲੀਗਲ ਟੀਮ ਦੇ ਸਾਡੇ ਸਾਥੀ ਨੇ। ਜਿੱਦਣ ਤਾਰੀਖ ਹੈ ਉਹਨਾਂ ਦੇ ਘਰੇ ਪੁਲਿਸ ਭੇਜ ਕੇ ਉਹਨਾਂ ਨੂੰ ਪ੍ਰੀਵੈਂਟਿਵ ਕਸਟਡੀ 'ਚ ਰੱਖਿਆ ਗਿਆ। ਕੀ ਪੰਜਾਬ ਦੇ ਡੀਜੀਪੀ ਇਸ ਗੱਲ ਦਾ ਜਵਾਬ ਦੇ ਸਕਦੇ ਨੇ ਕਿ ਇੱਕ ਵਕੀਲ ਨੂੰ ਪ੍ਰੀਵੈਂਟਿਵ ਕਸਟਡੀ ਦੇ ਵਿੱਚ ਪੁਲਿਸ ਨੇ ਕਿਹੜੇ ਕਾਨੂੰਨ ਤਹਿਤ ਰੱਖਿਆ? ਇਹ ਵੀ ਸਾਹਮਣੇ ਆ ਕੇ ਦੱਸੋ।
ਔਰ ਇਹ ਸਾਰਾ ਕੇਸ ਝੂਠ ਦਾ, ਜਿਹਦੇ ਚ ਲੱਭ ਕੁਛ ਨਹੀਂ ਰਿਹਾ, ਪਰੇਸ਼ਾਨੀ ਇੰਨੀ ਜ਼ਿਆਦਾ ਹੋ ਰਹੀ ਹੈ ਤੇ ਆਏ ਦਿਨ ਕੋਈ ਨਵਾਂ ਝੂਠ ਪਰੋਸ ਦਿੰਦੇ ਨੇ। ਜਦੋਂ 29 ਫੇਲ ਹੋ ਗਏ ਮੋਬਾਈਲ, 141 ਕਰੋੜ ਫੇਲ ਹੋ ਗਿਆ, 540 ਕਰੋੜ, 1000 ਏਕੜ ਫੇਲ ਹੋ ਗਿਆ, ਤਾਂ ਕੱਲ ਇੱਕ ਨਵਾਂ ਝੂਠ ਰੱਖਤਾ। ਕਹਿੰਦੇ ਜੀ ਬਿਕਰਮ ਮਜੀਠੀਆ ਕੋਲੇ ਜਿਹੜਾ ਮੋਬਾਈਲ ਸੀ ਉਹ ਕਿਸੇ ਜਸਮੀਤ ਨਾਮ ਦੇ ਬੰਦੇ ਦਾ ਸੀ, ਉਹ ਕੈਨੇਡਾ ਭੱਜ ਗਿਆ। ਮੈਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਵਿਜੀਲੈਂਸ ਨੂੰ ਪਹਿਲੇ ਦਿਨ ਬਿਕਰਮ ਮਜੀਠੀਆ ਸਾਹਿਬ ਤੋਂ ਕੋਈ ਮੋਬਾਈਲ ਹੀ ਨਹੀਂ ਰਿਕਵਰ ਹੋਇਆ ਸੀ। ਇਹ ਤਾਂ ਜਿਹੜਾ ਅਫੀਸ਼ੀਅਲ ਨੰਬਰ ਹੈ ਵਿਜੀਲੈਂਸ ਦੇ ਮੰਗਣ ਤੇ ਬਾਅਦ ਚ ਅਸੀਂ ਜਾ ਕੇ ਵਿਜੀਲੈਂਸ ਨੂੰ ਦਿੱਤਾ, ਔਰ ਉਹ ਨੰਬਰ 98140 00003 ਹੈ, ਜਿਹੜਾ ਕਿ ਬਿਕਰਮ ਮਜੀਠੀਆ ਸਾਹਿਬ ਦੇ ਆਪਦੇ ਨਾਂ ਤੇ ਹੈ ਤੇ ਅਫੀਸ਼ੀਅਲ ਮੋਬਾਈਲ ਹੈ। ਤਾਂ ਫਿਰ ਕਿਉਂ ਵਿਜੀਲੈਂਸ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਦੇ ਲਈ ਐਸੇ ਝੂਠ ਪਰੋਸ ਰਹੀ ਹੈ? ਔਰ ਉਰੇ ਤੱਕ ਹੀ ਬਸ ਨਹੀਂ, ਇਸ ਕੇਸ ਦੇ ਵਿੱਚ ਜੋ ਸ਼ਡਯੰਤਰ ਹੁਣ ਅੱਗੇ ਖੇਡਿਆ ਜਾ ਰਿਹਾ ਹੈ, ਜਿਹੜਾ ਕਿ ਸੋਬਤੀ ਸਾਹਿਬ ਡਿਟੇਲ 'ਚ ਦੱਸਣਗੇ, ਉਹ ਕੀ ਹੈ ਕਿ ਧੱਕੇ ਨਾਲ ਐਵੀਡੈਂਸ ਨੂੰ ਫੈਬਰੀਕੇਟ ਕਰਨਾ ਵਿਜੀਲੈਂਸ ਡਿਪਾਰਟਮੈਂਟ ਸ਼ੁਰੂ ਹੋ ਗਿਆ। ਪਿਛਲੇ ਦਿਨੀ ਦੋ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਇਲੀਗਲ ਡਿਟੈਂਸ਼ਨ ਦੇ ਵਿੱਚ ਵਿਜੀਲੈਂਸ ਚੱਕ ਕੇ ਲੈ ਕੇ ਗਈ ਹੈ। ਡਿਟੇਲ ਸਾਰੀਆਂ ਸੋਬਤੀ ਸਾਹਿਬ ਦੱਸਣਗੇ। ਉਹਨਾਂ ਨੂੰ ਟੌਰਚਰ ਕੀਤਾ ਗਿਆ, ਹੋਟਲਾਂ ਦੇ ਪ੍ਰਾਈਵੇਟ ਕਮਰੇ 'ਚ ਰੱਖਿਆ ਗਿਆ ਤੇ ਜਦੋਂ ਉਹਨਾਂ ਦੇ ਪਰਿਵਾਰਾਂ ਨੇ ਹੈਬੀਅਸ ਕਾਰਪਸ ਹਾਈ ਕੋਰਟ 'ਚ ਫਾਈਲ ਕੀਤੀ ਤਾਂ ਫਿਰ ਡਰਦੇ ਮਾਰਿਆਂ ਨੇ ਉਹ ਸਾਰੇ ਲੋਕ ਉੱਥੋਂ ਛੱਡੇ। ਕਿ ਇਹ ਵਿਜੀਲੈਂਸ ਦਾ ਕੰਮ ਹੈ ਕਿ ਦਿੱਲੀ ਦੇ ਕਹਿਣ ਤੇ ਪੰਜਾਬ ਦੇ ਅਫਸਰ ਹੁਣ ਕਾਨੂੰਨ ਦੀ ਲਕੀਰ ਪਾਰ ਕਰ ਰਹੇ ਨੇ? ਕਿ ਦੋ ਕੇਸਾਂ 'ਚ ਝੂਠਿਆਂ 'ਚ ਜੇ ਬਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਕੁਝ ਨਹੀਂ ਮਿਲਿਆ ਤਾਂ ਹੁਣ ਅਸੀਂ ਤੀਜਾ ਕੇਸ ਇਸ ਤਰੀਕੇ ਬੰਦਿਆਂ ਨੂੰ ਚੱਕ ਕੇ, ਉਹਨਾਂ ਨੂੰ ਧੱਕੇ ਨਾਲ, ਉਹਨਾਂ ਨੂੰ ਟੌਰਚਰ ਕਰਕੇ, ਉਹਨਾਂ ਦੀ ਝੂਠੀ ਗਵਾਹੀ ਲੈ ਕੇ ਅਸੀਂ ਦਰਜ ਕਰਨਾ ਚਾਹੁੰਦੇ ਹਾਂ। ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਨੂੰ ਕਿ ਪੰਜਾਬ ਦੇ ਵਿੱਚ ਸੰਵਿਧਾਨ ਲਾਗੂ ਹੈ ਕਿ ਜੋ ਦਿੱਲੀ ਕਹਿ ਰਹੀ ਹੈ, ਦਿੱਲੀ ਦਾ ਕੋਈ ਵੱਖਰਾ ਸੰਵਿਧਾਨ ਪੰਜਾਬ ਦੇ ਵਿੱਚ ਚੱਲ ਰਿਹਾ? ਕਦੇ ਬਿਕਰਮ ਮਜੀਠੀਆ ਦੇ ਸਾਬਕਾ ਪੀਏ ਨੂੰ ਤੁਸੀਂ ਹਲਕਾ ਇੰਚਾਰਜ ਬਣਾ ਕੇ ਕਹਿੰਦੇ ਉਹਦਾ 164 ਦਾ ਬਿਆਨ ਕਰਾ ਦਿੰਦੇ ਅਦਾਲਤ 'ਚ, ਫਿਰ ਤਾਂ ਸਾਰੇ 92 ਐਮਐਲਏ ਨੇ ਤੁਹਾਡੇ ਕੋਲੇ, ਕੱਲੇ ਕੱਲੇ ਦਾ 164 ਦਾ ਬਿਆਨ ਕਰਾਓ। ਜਿਹਨੂੰ ਕੋਈ ਹਲਕਾ ਇੰਚਾਰਜ ਚਾਹੀਦਾ, ਜਿਹਨੇ ਕੋਈ ਚੇਅਰਮੈਨ ਬਣਨਾ, ਫਿਰ ਤਾਂ ਬੜਾ ਸਿੱਧਾ ਜਿਹਾ ਕੰਮ ਹੈ ਕਿ ਬਿਕਰਮ ਮਜੀਠੀਆ ਦੇ ਖਿਲਾਫ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਗਵਾਹੀ ਦੇ ਦਿਓ, ਅਸੀਂ ਉਹਨੂੰ ਹਲਕਾ ਇੰਚਾਰਜ ਵੀ ਲਾ ਦਿਆਂਗੇ, ਉਹਨੂੰ ਚੇਅਰਮੈਨੀ ਵੀ ਦੇ ਦਿਆਂਗੇ। ਕਿ ਇਸ ਤਰੀਕੇ ਚੱਲਣੀ ਹੈ? ਮੈਂ ਭਗਵੰਤ ਮਾਨ ਸਾਹਿਬ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹੋ ਜਿਹੇ ਬਹੁਤ ਸਰਕਾਰਾਂ ਦੇ ਧੱਕੇ ਸਹੇ ਨੇ, ਡਟ ਕੇ ਲੜਾਈ ਪਹਿਲਾਂ ਵੀ ਲੜੀ ਹੈ, ਅੱਗੇ ਵੀ ਲੜਦੇ ਰਹਾਂਗੇ।
ਐਵੀਡੈਂਸ 'ਚ ਕੋਈ ਕੁਝ ਕਲੈਕਟ ਨਹੀਂ ਕਰ ਸਕੇ। ਹੁਣ ਡਿਸਪ੍ਰੋਪੋਰਸ਼ਨੇਟ ਐਸੈਟਸ 'ਚ ਵੀ ਬੇਲ ਦਾ ਰਿਪਲਾਈ ਨਹੀਂ ਫਾਈਲ ਕਰ ਸਕ ਰਹੇ, ਕਿਉਂਕਿ ਐਵੀਡੈਂਸ ਕਲੈਕਟ ਨਹੀਂ ਕਰ ਸਕੇ। ਹੁਣ ਇਹਨਾਂ ਨੇ ਐਵੀਡੈਂਸ ਕ੍ਰੀਏਟ ਕਰਨਾ ਸ਼ੁਰੂ ਕਰਤਾ।
ਐਵੀਡੈਂਸ ਫੈਬਰੀਕੇਟ ਕਰਨਾ ਸ਼ੁਰੂ ਕਰਤਾ ਹੈ। ਹਰ ਕਿਸਮ ਦੀ ਮਸ਼ੀਨਰੀ ਇਸਤੇਮਾਲ ਕੀਤੀ ਜਾ ਰਹੀ ਹੈ, ਇੰਡਿਊਸਮੈਂਟ ਐਂਡ ਥ੍ਰੈਟ। ਮੇਰੇ ਕੋਲ ਅੱਜ ਤਿੰਨ ਇਨਸੀਡੈਂਟਸ ਨੇ ਜੋ ਤੁਹਾਨੂੰ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਐਜ਼ ਅ ਲਾਇਰ ਸਾਨੂੰ unfortunately instead of being only in courts ਤੁਹਾਡੇ ਕੋਲ ਆਉਣਾ ਪੈ ਰਿਹਾ, because ਤੁਹਾਡਾ ਜਿਹੜਾ ਮੀਡੀਅਮ ਹੈ ਉਹ ਸਾਰਿਆਂ ਕੋਲ ਘੱਟੋ ਘੱਟ ਸੱਚਾਈ ਲੈ ਕੇ ਜਾਊਗਾ। ਅਸੀਂ ਕੋਰਟ ਵਿੱਚ ਇਹ ਵੀ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ ਕਿ Honourable Chief Justice of India, Honourable Chief Justice of Punjab and Haryana High Court ਦੇ ਜਿਹੜੀ ਪ੍ਰੋਸੀਡਿੰਗਸ ਨੇ ਉਹ ਲਾਈਵ ਸਟ੍ਰੀਮ ਹੁੰਦੀਆਂ, ਸੋ that ਨਾ ਇਹਨਾਂ ਦੀ ਨਾ ਸਾਡੀ, ਮੀਡੀਆ ਕੋਲ, ਲੋਕਾਂ ਕੋਲ ਸੱਚਾਈ ਪਹੁੰਚਣੀ ਚਾਹੀਦੀ ਹੈ। ਸੋ ਅਸੀਂ ਐਪਲੀਕੇਸ਼ਨ ਫਾਈਲ ਕਰਨ ਲੱਗੇ ਹਾਂ ਕਿ ਕੋਰਟ ਪ੍ਰੋਸੀਡਿੰਗਸ ਕੈਮਰਾ ਨਹੀਂ ਹੋਣੀ ਚਾਹੀਦੀਆਂ, ਉਹਨਾਂ ਦੇ ਵਿੱਚ ਕੈਮਰਾ ਲੱਗਿਆ ਹੋਣਾ ਚਾਹੀਦਾ ਹੈ। ਇਹ ਇੱਕ ਪਬਲਿਕ ਫੰਕਸ਼ਨ ਹੈ and everybody in the democracy has the right to know what is the truth and what is the falsity. ਇਹਨਾਂ ਨੇ ਰਿਮਾਂਡ ਲੈ ਲਿਆ ਸੀਗਾ ਇਹ ਕਹਿ ਕੇ ਕਿ 1000 ਏਕੜ ਜ਼ਮੀਨ ਹੈ। ਫੈਬਰੀਕੇਸ਼ਨ ਦੀ ਹੱਦ ਦੇਖ ਲਓ ਕਿ ਜਿਹੜਾ 402 ਹੈਕਟੇਅਰ ਦੱਸਿਆ ਗਿਆ ਕੋਰਟ ਵਿੱਚ, ਉਹ 402 ਸਕੁਅਰ ਮੀਟਰਸ ਹੈ। ਇੱਕ ਹੈਕਟੇਅਰ 'ਚ 10,000 ਸਕੁਅਰ ਮੀਟਰ ਹੁੰਦੇ ਹੈ। They have exaggerated records to the extent of 10,000 times. ਤੇ ਹੁਣ ਇਹਨਾਂ ਨੂੰ ਰਸਤਾ ਕੋਈ ਨਹੀਂ ਲੱਭ ਰਿਹਾ। ਜਿਹੜੀ ਇਹ ਕੋਰਟ ਵਿੱਚ ਗੱਲ ਕਰ ਰਹੇ ਨੇ 450 ਕਰੋੜ ਰੁਪਏ ਦੀ, ਉਹ ਦਿੱਲੀ ਹਾਈ ਕੋਰਟ ਦਾ ਆਰਡਰ ਹੈ। ਦੋ ਕੰਪਨੀਆਂ ਮਰਜ ਹੋਈਆਂ, ਉਹਨਾਂ ਦਾ ਐਸੈਟ ਵਧਿਆ ਹੈ ਔਰ 450 ਕਰੋੜ ਦਾ ਨਹੀਂ ਵਧਿਆ। ਇੱਕ ਇੱਕ ਪੈਸਾ ਅਕਾਊਂਟਡ ਫॉर ਹੈ ਔਰ ਉਹਨਾਂ ਕੰਪਨੀਆਂ ਦਾ ਬਿਕਰਮ ਸਿੰਘ ਮਜੀਠੀਆ ਨਾਲ ਲੈਣਾ ਦੇਣਾ ਕੁਝ ਨਹੀਂ ਹੈ। ਸੋ ਜਦ ਡਿਸਪ੍ਰੋਪੋਰਸ਼ਨ ਐਸੈਟ ਖਤਮ ਹੋ ਗਿਆ, ਇਹਨਾਂ ਨੇ ਇੱਕ ਨਵਾਂ ਸ਼ੜਯੰਤਰ ਰਚਾ ਲਿਆ ਔਰ ਇਹਦੇ ਵਿੱਚ ਕਈ ਸਾਰੇ ਪੁਲਿਸ ਆਫੀਸਰਸ ਇਨਵੋਲਵਡ ਨੇ ਔਰ ਇਹਨਾਂ ਨੇ ਇੱਕ ਟੌਰਚਰ ਕਰਨ ਵਾਸਤੇ, ਤੰਗ ਪਰੇਸ਼ਾਨ ਕਰਨ ਵਾਸਤੇ, ਬਦਮਾਸ਼ੀ ਕਰਨ ਵਾਸਤੇ, ਲੋਕਾਂ ਨੂੰ ਡਰਾਉਣ ਵਾਸਤੇ ਇੱਕ ਅਫਸਰ ਜੀਐਸ ਬੈਂਸ, ਜਿਹੜਾ ਐਸਪੀ ਹੈ ਪਟਿਆਲੇ ਔਰ ਡਿਸਮਿਸ ਸੀ 4 ਸਾਲ, ਉਹਨੂੰ ਇਹਨਾਂ ਨੇ ਇਸੇ ਕੰਮ ਤੇ ਰੱਖਿਆ, ਜੋ ਵਿਜੀਲੈਂਸ ਦਫ਼ਤਰ ਕਿਹੜੀ ਪੋਜੀਸ਼ਨ 'ਚ ਬੈਠਾ, ਹੀ ਨੀਡਸ ਟੂ ਟੈਲ। ਮੈਂ ਪਹਿਲੇ ਇਨਸੀਡੈਂਟ ਦੀ ਗੱਲ ਕਰਦਾ ਜੀ। ਇਹਨਾਂ ਨੇ 21 ਤਰੀਕ ਨੂੰ ਇੱਕ ਦਲਵਿੰਦਰ ਸਿੰਘ ਹੈ ਤੇ ਉਹਦਾ ਜੀਜਾ ਮਨਜਿੰਦਰ ਸਿੰਘ, ਉਹਨੂੰ ਸੈਣੀ ਡੀਐਸਪੀ ਨੇ ਅੰਮ੍ਰਿਤਸਰ ਤੋਂ ਚੱਕਿਆ, ਸ਼ਾਮ ਤੱਕ ਅੰਮ੍ਰਿਤਸਰ ਵਿਜੀਲੈਂਸ ਬਿਊਰੋ 'ਚ ਰੱਖਿਆ, 164 ਦੇ ਬਿਆਨ ਦਿਖਾਏ ਉਹਨੂੰ ਕਿ ਇੱਥੇ ਸਾਈਨ ਕਰ ਦੇ ਤਾਂ ਤੇਰਾ ਛੁਟਕਾਰਾ ਹੋਊ, ਨਹੀਂ ਤਾਂ ਹੋਣਾ ਨਹੀਂ। ਉਸ ਵਿਚਾਰੇ ਬੰਦੇ ਨੂੰ, ਦਲਵਿੰਦਰ ਸਿੰਘ ਨੂੰ 9 ਵਾਰ ਪੁਲਿਸ ਬੁਲਾ ਚੁੱਕੀ ਹੈ।
ਪੁਲਿਸ ਸਾਰਾ ਦਿਨ ਉਹਦੇ ਘਰੇ ਬੈਠੀ ਰਹਿੰਦੀ ਹੈ। ਉਹਦੇ ਘਰੇ ਬੱਚੇ ਨੇ ਤੇ ਲੇਡੀਜ਼ ਨੇ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਹਨੂੰ ਚੱਕ ਕੇ ਹਰ ਵਾਰ ਲੈ ਜਾਂਦੇ ਨੇ। ਉਹਦਾ ਕੀ ਕਸੂਰ ਹੈ ਕਿ ਉਹਦੇ ਭਰਾ ਨੇ, ਰੁਪਿੰਦਰ ਸਿੰਘ ਜੋ ਮਰ ਗਿਆ, ਜਿਹਦੀ ਡੈਥ ਹੋ ਚੁੱਕੀ ਹੈ, ਜੋ ਉਸ ਤੋਂ 15 ਸਾਲ ਵੱਡਾ ਸੀ, ਉਹਨੇ ਇੱਕ ਕੰਪਨੀ ਵਿੱਚ ਸ਼ੇਅਰ ਪਰਚੇਸ ਕੀਤੇ ਸੀ। ਹੁਣ ਐਵੀਡੈਂਸ ਉਹਨੂੰ ਇਹ ਧੱਕੇ ਨਾਲ ਫੈਬਰੀਕੇਟ ਕਰਾਇਆ ਜਾ ਰਿਹਾ ਕਿ ਤੂੰ ਇਹ ਲਿਖ ਦੇ ਕਿ ਤੂੰ ਪੈਸੇ ਨਹੀਂ ਲਾਏ ਸੀ, ਰੁਪਿੰਦਰ ਸਿੰਘ ਨੇ ਨਹੀਂ ਲਾਏ ਸੀ, ਇਹ ਕੈਸ਼ ਜਿਹੜਾ ਹੈ ਬਿਕਰਮ ਸਿੰਘ ਮਜੀਠੀਆ ਨੇ ਤੈਨੂੰ ਦਿੱਤਾ ਸੀ ਤੇ ਤੂੰ ਆਪਦੇ ਖਾਤੇ ਪਾ ਕੇ ਇਹਨਾਂ ਕੰਪਨੀਆਂ 'ਚ ਪਾ ਦਿੱਤਾ। ਉਹਨੂੰ ਚੱਕ ਕੇ ਲੈ ਗਏ 21 ਤਰੀਕ ਨੂੰ ਦੋ ਗੱਡੀਆਂ 'ਚ, ਇੱਕ ਅਰਟਿਗਾ 'ਚ, ਇੱਕ ਬਰੀਜ਼ਾ 'ਚ, ਦੋਨੋਂ ਸਫੇਦ ਰੰਗ ਦੀਆਂ। ਉਹਦੇ ਬਾਅਦ ਉਹਨੂੰ ਇੱਕ ਅੰਮ੍ਰਿਤਸਰ ਦੇ ਦੋਨਾਂ ਨੂੰ, ਜੀਜਾ ਸਾਲਾ ਨੂੰ, ਦੋਨਾਂ ਨੂੰ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹੋਟਲ ਵਿੱਚ ਰਾਤੀ ਰੱਖਿਆ ਜਾਂਦਾ ਹੈ ਡੀਐਸਪੀ ਦੇ ਨਾਲ, ਔਰ ਉਹ ਕਮਰਾ ਨੰਬਰ 4008 ਹੈ ਜਿੱਥੇ ਰੱਖਿਆ ਗਿਆ ਸੀ। ਉੱਥੇ ਸਾਰੀ ਰਾਤ ਇਹਨਾਂ ਦੀ ਅੱਖਾਂ ਵਿੱਚ ਟਾਰਚ ਮਾਰੀ ਗਈ, ਟੌਰਚਰ ਕੀਤਾ ਗਿਆ ਤੇ ਸਵੇਰੇ ਕਰੀਬਨ 3:45 ਵਜੇ ਇਹਨਾਂ ਨੂੰ ਵਿਜੀਲੈਂਸ ਵਾਸਤੇ ਵਿਜੀਲੈਂਸ ਦਫ਼ਤਰ ਮੋਹਾਲੀ ਲੈ ਕੇ ਗਏ। ਜਦ ਉੱਥੇ ਉਹ ਪਹੁੰਚਦੇ ਨੇ ਤੇ ਅੱਧੇ ਘੰਟੇ ਵਿੱਚ ਆਈਓ ਇੰਦਰਪਾਲ ਸਿੰਘ ਉੱਥੇ ਪਹੁੰਚ ਜਾਂਦੇ ਨੇ ਤੇ ਹਰ ਕਿਸਮ ਦੇ ਉਹਨਾਂ ਨਾਲ ਗਾਲ ਗਲੋਚ ਕਰਦੇ ਨੇ, ਤੰਗ ਪਰੇਸ਼ਾਨ ਕਰਦੇ ਨੇ ਕਿ ਇੱਥੇ ਸਾਈਨ ਕਰ ਦੇ, 164 ਦੇ ਬਿਆਨ ਤੂੰ ਸਾਈਨ ਕਰ ਦੇ। ਉਹ ਨਹੀਂ ਹਟਦਾ ਜੀ ਤਾਂ ਫਿਰ ਉਹਨਾਂ ਨੂੰ ਏਆਈਜੀ ਸਾਹਿਬ ਦੇ ਦਫ਼ਤਰ ਲੈ ਜਾਂਦੇ ਜੋ ਉਹਨਾਂ ਤੇ ਤਸ਼ੱਦਦ ਹੁੰਦੀ ਹੈ। ਜਦ ਉਹ ਫਿਰ ਨਹੀਂ ਮੰਨਦਾ, then GS Bains is put on the job, ਜੋ ਉਹਨਾਂ ਨੂੰ ਮਾਂ ਭੈਣ ਦੀਆਂ ਗਾਲਾਂ ਕੱਢਦਾ, ਥ੍ਰੈਟਨ ਕਰਦਾ, ਉਹਨਾਂ ਦੀ ਫੋਟੋ ਖਿੱਚਦਾ ਹੈ ਆਪ ਦੇ ਮੋਬਾਈਲ ਫੋਨ ਤੋਂ। ਫਿਰ ਆਪ ਦੇ ਚਹੀਤੀ ਇੰਸਪੈਕਟਰ ਦਰਬਾਰਾ ਸਿੰਘ ਨੂੰ ਫੋਨ ਕਰਕੇ ਕਹਿੰਦਾ ਜਦ ਇਹ ਨਿਕਲਣਗੇ ਆਪ ਦੀ ਟੀਮਾਂ ਭੇਜ ਦੀ, ਇਹਨਾਂ ਦਾ ਐਨਕਾਊਂਟਰ ਕਰ ਦੇ। ਫਿਰ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਬਾਰਡਰ ਲਾਈਨ, ਬਾਰਡਰ ਸਟੇਟ ਤੋਂ ਹੈਗੇ ਹੋ, ਤੁਹਾਨੂੰ ਮੈਂ ਐਨਡੀਪੀਐਸ ਕੇਸ ਪਾ ਦਿੰਦਾ, ਵੱਡੇ ਵੱਡਿਆਂ ਤੋਂ ਮੈਂ ਨਹੀਂ ਡਰਦਾ, ਤੁਸੀਂ ਕਿਸ ਚੀਜ਼ ਕਿਸੇ ਦੀ ਮੂਲੀ ਹੋ। ਇਸ ਕਿਸਮ ਦੀ ਇਹਨਾਂ ਤੇ ਤਸ਼ੱਦਦ ਕੀਤੀ ਤੇ ਇਹਨਾਂ ਦਾ ਜਿਹੜਾ ਪਰਿਵਾਰ ਸੀ ਉਹਨੂੰ ਲੱਭ ਰਿਹਾ ਸੀ। ਫੋਰਚੂਨੇਟਲੀ ਸਾਡੀ ਕੰਟਰੀ 'ਚ ਰੂਲ ਆਫ ਲਾਅ ਹੈ। ਪਰਿਵਾਰ ਨੇ habeas corpus writ petition file ਕੀਤੀ ਜੋ ਮਾਨਯੋਗ ਹਾਈ ਕੋਰਟ ਕੋਲ 22/7/2025 ਨੂੰ ਲੱਗੀ, ਜਿਸ ਦਾ ਨੰਬਰ CRWP 7946 of 2025, ਜਿਹਦੇ ਵਿੱਚ ਦੱਸਿਆ ਗਿਆ ਕਿ ਦੋ ਡੈਟੀਨਿਊਜ਼ ਨੇ ਜੋ ਇਲੀਗਲ ਕਸਟਡੀ ਵਿੱਚ ਨੇ, ਇੱਕ ਦਲਵਿੰਦਰ ਸਿੰਘ, ਇੱਕ ਮਨਜਿੰਦਰ ਸਿੰਘ। ਪਟੀਸ਼ਨ ਨੂੰ ਪੜ੍ਹ ਕੇ ਆਨਰੇਬਲ ਕੋਰਟ ਨੇ ਇਹ ਮੰਨਿਆ ਕਿ ਇਹ ਇਲੀਗਲ ਡਿਟੈਂਸ਼ਨ ਜਾਂ ਕਸਟਡੀ ਵਿੱਚ ਨੇ। ਵਾਰੰਟ ਆਫੀਸਰ ਅਪਾਇੰਟ ਕੀਤਾ ਤੇ ਉੱਥੇ ਡਾਇਰੈਕਸ਼ਨ ਦਿੱਤੀ ਕਿ ਵਿਜੀਲੈਂਸ ਦਫ਼ਤਰ 'ਚ ਰੇਡ ਮਾਰੀ ਜਾਵੇ ਤੇ ਉਹ ਜਿਹੜੇ ਡੈਟੀਨਿਊਜ਼ ਨੇ ਉਹਨਾਂ ਨੂੰ ਉੱਥੋਂ ਕੱਢਿਆ ਜਾਵੇ।
ਸੋ ਆਪਾਂ ਦੇਖਿਆ ਕਿ ਬਿਕਰਮ ਮਜੀਠੀਆ ਦੇ ਲੀਗਲੀ ਪੈਨਲ ਜੋ ਇਹ ਗੱਲ ਕਹਿ ਰਿਹਾ ਕਿ ਅੰਮ੍ਰਿਤਸਰ ਤੋਂ ਦੋ ਵਿਅਕਤੀਆਂ ਨੂੰ ਵਿਜੀਲੈਂਸ ਨੇ ਚੱਕਿਆ, ਉਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਮਾਨਯੋਗ ਅਦਾਲਤ ਗਿਆ। ਮਾਨਯੋਗ ਅਦਾਲਤ ਨੇ ਇੱਕ ਵਾਰੰਟ ਅਫਸਰ ਨਿਯੁਕਤ ਕੀਤਾ ਜੋ ਵਿਜੀਲੈਂਸ ਪਹੁੰਚੇ। ਸੋ ਲਗਾਤਾਰ ਜਦੋਂ ਵਿਜੀਲੈਂਸ ਨੂੰ ਇਸ ਦਾ ਪਤਾ ਲੱਗਿਆ ਤਾਂ ਉਸ ਸਮੇਂ ਉਹਨਾਂ ਨੂੰ ਦੋ ਵਿਅਕਤੀ ਜਿਨ੍ਹਾਂ ਨੂੰ ਫੜਿਆ ਗਿਆ ਸੀ, ਗ੍ਰਿਫਤਾਰੀ ਨਹੀਂ ਪਾਈ। ਸੋ ਇਸ ਕਰਕੇ ਟੌਰਚਰ ਕੀਤਾ ਜਾ ਰਿਹਾ ਸੀ ਕਿ ਉਹ ਬਿਕਰਮ ਮਜੀਠੀਆ ਦੇ ਖਿਲਾਫ ਗਵਾਹੀ ਦੇਣ, ਪਰ ਉਹ ਨਹੀਂ ਮੰਨੇ। ਸੋ ਇਹ ਜਿਹੜੇ ਲਗਾਤਾਰ ਇਲਜ਼ਾਮਬਾਜ਼ੀਆਂ ਦਾ ਦੌਰ ਬਿਕਰਮ ਮਜੀਠੀਆ ਦੇ ਪੈਨਲ ਵੱਲੋਂ, ਤੇ ਇਸੇ ਤਰ੍ਹਾਂ ਜੋ ਸਰਕਾਰ ਹੈ, ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਵਿਜੀਲੈਂਸ ਆਪਣੇ ਪੱਧਰ ਤੇ ਕਾਰਵਾਈ ਕਰ ਰਹੀ ਹੈ, ਜੋ ਉਹਨਾਂ ਨੂੰ ਠੀਕ ਲੱਗੇਗਾ, ਜੋ ਸਹੀ ਲੱਗੇਗਾ ਕਾਰਵਾਈ ਹੋਏਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਚਾਹੇ ਕਿੱਡਾ ਵੀ ਵਿਅਕਤੀ ਕਿਉਂ ਨਾ ਹੋਵੇ, ਪਰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਸੋ ਹੁਣ ਵੇਖਣ ਵਾਲੀ ਗੱਲ ਹੋਏਗੀ ਕਿ ਇਹਨਾਂ ਤਰੀਕਾਂ ਦੇ ਉੱਪਰ ਮਾਨਯੋਗ ਅਦਾਲਤ ਕੀ ਫੈਸਲਾ ਸੁਣਾਏਗੀ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.